ਮਾਨਜੋਗ ਡੀਏਜੀ ਲੱਗਣਾ ਅਰੇਂਜ ਤੇ ਮਾਨਜੋਗ ਸਾਡੇ ਐਸਐਸਪੀ ਡਾਕਟਰ ਜੋਤੀ ਜაძਾ ਬੈਸ ਐਸਐਸਪੀ ਖੰਨਾ ਇਹਨਾਂ ਦੇ ਹੁਕਮਾਂ ਤੇ ਜੋ ਮਾਰੇ ਅੰਸਰ ਨੇ ਉਹਨਾਂ ਦੇ ਖਿਲਾਫ ਜਿਹੜੀ ਸਾਡੀ ਮੋਹਮ ਚੱਲਦੀ ਹੈ ਉਹਦੇ ਦੌਰਾਨ ਸਮਰਾਲਾ ਪੁਲਿਸ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਕਿ ਇੱਕ ਬੜਾ ਸੀਨੀਅਰ ਜੁਰਮ ਜਿਹੜਾ ਹੋਣ ਜਾ ਰਿਹਾ ਸੀਗਾ ਉਹ ਵਿਦਨ 3 ਇਅਰਸ ਉਹ ਬੰਦੇ ਵੀ ਟ੍ਰੇਸ ਕਰਕੇ ਫੜ ਲਏ ਤੇ ਇਹ ਜਿਹੜਾ ਮਸਲਾ ਸੁਝਾ ਲਿਆ ਗਿਆ ਉਹਦੇ ਸਬੰਧ ਵਿੱਚ ਇਹ ਪ੍ਰੈਸ ਕਾਨਫਰੰਸ ਹੈ ਜਿਹਦੇ ਵਿੱਚ ਅ ਕੱਲ 14 ਤਰੀਕ ਨੂੰ ਰਾਤ ਨੂੰ ਇੱਕ ਨਵੀਨ ਕੁਮਾਰ ਅ ਨੇ ਕਤਲਾ ਦਿੱਤੀ ਸਾਡੇ ਪੁਲਿਸ ਥਾਣੇਦਾਰ ਸੁਖਵਿੰਦਰ ਨੂੰ ਕਿ ਉਹ ਕੈਬ ਜਿਹੜੀ ਟੈਕਸੀ ਹੈ ਉਹ ਚਲਾਉਂਦਾ ਹੈ ਉਹਦੀ ਜਿਹੜੀ ਕੈਬ ਹੈ ਉਹ ਦੋ ਸ਼ਖਸ ਨੇ ਇੱਕ ਕਰਨ ਤੇ ਇੱਕ ਜੰਟਾ ਇਹਨਾਂ ਨੇ 1500 ਰੁਪਏ ਕਿਰਾਏ ਤੇ ਜਾਂ 2000 ਰੁਪਏ ਕਿਰਾਏ ਤੇ ਉੱਥੋਂ ਕਰਵਾਈ ਮੁਹਾਲੀ ਤੋਂ ਕਿ ਅਸੀਂ ਸਾਨੂੰ ਛੱਡ ਕੇ ਆਓ ਤੁਸੀਂ ਲੁਧਿਆਣਾ ਉਹ ਜਦੋਂ ਇਹ ਲੈ ਕੇ ਆਰਏਸੀ ਤੇ ਇਹਨਾਂ ਨੇ ਇੱਥੇ ਹੀਡੋਂ ਦੇ ਕੋਲ ਨਵੀਨ ਕੁਮਾਰ ਤੋਂ ਬਲਪੂਰਵਕ ਤਰੀਕੇ ਦੇ ਨਾਲ ਗੱਡੀ ਖੋਲੀ ਉਹਦੀ ਤੇ ਉਹਨੂੰ ਛੁੱਟ ਦਿੱਤਾ ਤੇ ਨਾਲ ਹੀ ਗੱਡੀ ਖੋ ਕੇ ਇਹ ਨਾਲ ਫਿਰਦਾ ਸ਼ਮਸ਼ਪੁਰ ਜਿਹੜੇ ਪਾਸੇ ਇਹ ਇੰਟਰ ਕਰ ਗਏ ਉਹ ਨਵੀਨ ਨੇ ਇਮੀਡੀਏਟ ਸਾਡੇ ਪੁਲਿਸ ਨੂੰ ਜਦੋਂ ਇਤਲਾਹ ਦਿੱਤੀ ਤੇ ਨਾਲ ਹੀ ਪੁਲਿਸ ਲੈ ਕੇ ਉਹਨਾਂ ਦਾ ਪਿੱਛਾ ਕਰ ਰਹੀ ਸੀ ਤੁਸੀਂ ਦੇਖੋਗੇ ਕਿ ਬੜੀ ਬਹਾਦਰੀ ਨਾਲ ਜਿਹੜੇ ਪਿੰਡ ਦੇ ਲੋਕ ਨੇ ਸ਼ਮਸ਼ਪਰਦੇ ਜਿਹਨਾਂ ਦੇ ਵਿੱਚ ਸਪੈਸ਼ਲੀ ਮੈਂ ਤੁਹਾਨੂੰ ਦੋ ਤਿੰਨ ਨਾਮ ਦੱਸਦਾ ਜਿਹਨਾਂ ਨੇ ਬੜੀ ਵੱਡੀ ਜ਼ਿੰਮੇਵਾਰੀ ਦੇ ਨਾਲ ਪੁਲਿਸ ਦਾ ਸਾਥ ਦਿੱਤਾ ਮਾੜੇ ਅੰਸਰਾਂ ਦੇ ਖਿਲਾਫ ਉਹਦੇ ਵਿੱਚ ਰਵਜੋਤ ਸਿੰਘ ਕੰਗ ਸਰਪੰਚ ਮਨਦੀਪ ਸਿੰਘ ਹਰਨਾਮ ਹਰਮਨ ਮਾਨ ਇੱਕ ਗगन ਜਨਨ ਕਿ ਹੋ ਵੀ ਪਹਣ ਦੇ ਕਾਫੀ ਬੰਦੇ ਸੀਗੇ ਇਹਨਾਂ ਨੇ ਇੰਨੀ ਵਧੀਆ ਆਪਣੀ ਭੂਮਿਕਾ ਨਿਭਾਈ ਕਿ ਪੁਲਿਸ ਦੇ ਨਾਲ ਉਹ ਉਸ ਨੂੰ ਅਸੀਂ ਬੰਦੇ ਨੂੰ ਜਿਹੜਾ ਹੈ ਪਕੜ ਲਿਆ ਕਰਮ ਨੂੰ ਠੀਕ ਹੈ ਜੀ ਤੇ ਉਹ ਤੋਂ ਬਾਅਦ ਜਿਹੜਾ ਦੂਸਰਾ ਸਾਥੀ ਹੈ ਤੁਸੀਂ ਇਹ ਦੇਖੋ ਕਿ ਉਹ ਸੈਂਟੀਫੀਕਲ ਤਰੀਕੇ ਦੇ ਨਾਲ ਉਹਦੀ ਜੋ ਇੱਕ ਟੈਕਨੀਕਲੀ ਹੈਲਪ ਲੈ ਕੇ ਡੀਐਸਪੀ ਸਮਰਾਲਾ ਸਰ ਤਲੋਚਨ ਨੇ ਆਬੀ ਐਸਐਚਯੂ ਦੇ ਨਾਲ ਪਵਿੱਤਰਜੀ ਦੇ ਨਾਲ ਇੰਨੇ ਵਧੀਆ ਤਰੀਕੇ ਨਾਲ ਇਹਨੂੰ ਡੰਗਾਈ ਚ ਇਨਵੈਸਟੀਗੇਸ਼ਨ ਕਰਦੇ ਹੋਏ ਲੁਗਿਆਣਾ ਤੋਂ ਜਿੱਥੇ ਰੇਲਵੇ station ਦੇ ਸਾਹਮਣੇ ਜਿੱਥੇ ਕਿ ਉਹ ਸਾਕਸ਼ ਉਸ ਲਈ ਪਹੁੰਚੇ ਸੀ ਉੱਥੋਂ ਇਹਨੂੰ ਕੈਪਚਰ ਕਰ ਲਿਆ ਕਹਿਣ ਦਾ ਮਤਲਬ ਦੋਨੇ ਹੀ ਇੱਕ ਯੂਡ ਜਿਹੜੇ ਇੱਕ 3 ਘੰਟੇ ਦੇ ਅੰਦਰ ਪਾੜ ਲੈਣੇ ਔਰ ਪਕੜ ਕੇ ਜਿਹੜੀ ਇਹ ਕਾਰ Swift Desire ਇਹਨਾਂ ਨੇ ਖੋਈ ਸੀ ਉਹ ਵੀ ਬਰਾਮਦ ਕਰ ਲਈ ਤੇ ਇਹਨਾਂ ਦੀ ਹੋਰ ਡੰਗਾਈ ਦੇ ਨਾਲ ਅੱਗੇ ਕوشਿਸ਼ ਚੱਲ ਰਹੀ ਹੈ ਕਿ ਇਹ ਇਹ ਮਾੜੇ ਲੋਕਾਂ ਨੇ ਹੋਰ ਕੀ ਮਾੜਾ ਕ੍ਰਾਈਮ ਕਰਨਾ ਸੀ ਤੇ ਪਹਿਲਾ ਇਹਨਾਂ ਦਾ ਜਿਹੜਾ ਰਿਕਾਰਡ ਹੈਗਾ ਮਾੜਾ ਉਹ ਵੀ ਅਸੀਂ ਖੰਘਾ ਰਹੇ ਆ ਜਿਹਦੇ ਵਿੱਚ ਤੁਹਾਨੂੰ ਦੱਸਣ ਵਾਲੀ ਸਪੈਸ਼ਲੀ ਗੱਲ ਹੈ ਕਿ ਜਿਹੜਾ ਇਹਦੇ ਵਿੱਚ ਜੰਟਾ ਹੈਗਾ ਗੁਰਜੰਤ ਸਿੰਘ ਜੰਟਾ ਇਹ ਮੋਗੇ ਦਾ ਰਹਿਣ ਵਾਲਾ ਹੈਗਾ ਜੀਰਾ ਰੋਡ ਤੇ ਇਹਦੇ ਖਿਲਾਫ ਆਲਰੇਡੀ ਇੱਕ 302 ਕਤਲ ਦਾ ਮਕਦਮਾ ਹੈ ਜਿਹੜਾ ਕਰਨ ਹੈ ਉਹਦਾ ਜੋ ਕ੍ਰਿਮੀਨਲ ਰਿਕਾਰਡ ਹੈ ਉਹ ਅਸੀਂ ਅਜੇ ਦੇਖ ਰਹੇ ਹਾਂ ਅਜੇ ਤੱਕ ਹੁਣ ਤੱਕ ਤਾਂ ਅਜੇ ਸਾਹਮਣੇ ਆਇਆ ਨਹੀਂ ਉਹਦਾ ਬਟ ਇਹੀ ਜਿਹੜਾ ਕਰਨ ਹੈ ਇਹ ਕਹਿੰਦਾ ਕਿ ਮੈਂ ਫਿਲਮਾਂ ਦੇ ਵਿੱਚ ਦੀ ਆ ਕਿਹਦੇ ਗਾਣੇ ਸੌਂਗ ਜਾਂ ਉਹਦੀ ਸ਼ੂਟਿੰਗ ਸ਼ਟਿੰਗ ਦਾ ਕੰਮ ਕਰਦਾ ਹੈ ਉੱਥੇ ਮੋਹਾਲੀ ਦੇ ਵਿੱਚ ਇਹ ਉੱਥੇ ਕੋਈ ਕਿਰਾਏ ਤੇ ਰਹਿੰਦੇ ਸੀ ਕਿਸੇ ਪੀਜੀ ਦੇ ਵਿੱਚ ਜਿੱਥੇ ਕਿ ਜੰਟਾ ਇਹਦੇ ਨਾਲ ਹੁਣ ਇਹਨਾਂ ਦਾ ਆਸ ਵਿੱਚ ਤਾਲਮਿਲ ਕਿਵੇਂ ਹੋਇਆ ਕਿਉਂਕਿ ਕਰਨ ਜਿਹੜਾ ਉਹ ਹੁਸ਼ਿਆਰ ਪਰ ਜਿਹਨੇ ਦੇ ਟਾਂਡਾ ਏਰੀਆ ਦਾ ਕਿਸੇ ਦਾ ਰਹਿਣ ਵਾਲਾ ਹੈ ਇਹ ਉੱਥੇ ਕਿਰਾਏ ਤੇ ਰਹਿੰਦਾ ਮਾੜੇ ਲੋਕਾਂ ਨਾਲ ਆਸ ਦੇ ਵਿੱਚ ਤਾਲਮਿਲ ਕਿਵੇਂ ਹੋਇਆ ਤੇ ਕਿਵੇਂ ਇਹਨਾਂ ਨੇ ਕੀ ਵਿਉਂਤ ਬਣਾ ਕੇ ਅੱਗੇ ਕੀ ਸ਼ਾਸ ਦੇ ਅਧੀਨ ਇਹਨਾਂ ਨੇ ਇਹ ਗੱਡੀ ਖੋ ਕੇ ਅੱਗੇ ਕੀ ਕ੍ਰਾਈਮ ਕਰਨਾ ਸੀ ਉਹ ਸਾਰਾ ਅਜੇ ਤਫ਼ਤੀਸ਼ ਦਾ 파ਟ ਹੈ ਇਹ ਇਨ ਸ਼ੋਰਟ ਦੇ ਵਿੱਚ ਪ੍ਰੈਸ ਕਾਨਫਰੰਸ ਜਿਹੜੀ ਕਿ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਤੇ ਅਸੀਂ ਤੁਹਾਨੂੰ ਇਮੀਡੀਏਟ ਪਲਾਹ ਦੇ ਰਹੇ ਹਾਂ ਉਹ ਇਹ ਹੀ ਹੈ ਕਿ 3 ਘੰਟੇ ਦੇ ਅੰਦਰ ਅੰਦਰ ਇਹ ਜਿਹੜਾ ਇੱਕ ਬੜੀ ਵੱਡੀ ਖੋਹ ਵਾਲਾ ਮਸਲਾ ਹੈਗਾ ਉਹਨੂੰ ਅਸੀਂ ਹੱਲ ਕੀਤਾ ਹੈ ਇਹ ਹੀ ਤੋਰਨ ਦਸਨ ਵਾਸਤੇ ਕੀਤੀ ਸੀ ਥੈਂਕ ਯੂ ਕੋਈ ਹਥਿਆਰ ਵਗੈਰਾ ਹੈ ਨਾ ਤਾਂ ਸਰਾਮ ਤੋਂ ਹੋਏਗੀ ਅਜੇ ਤੱਕ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ ਵੀ ਤਫ਼ਤੀਸ਼ ਚੱਲ ਰਹੀ ਹੈ ਇਹਦੇ ਵਿੱਚ ਜੋ ਕੁਝ ਵੀ ਅੱਗੇ ਫਰਦਰ ਹੋਊਗੀ ਇਹਦੀ ਡਿਵੈਲਪਮੈਂਟ ਉਹ ਵੀ ਤੁਹਾਨੂੰ ਨਹੀਂ ਦੱਸਾਂਗੇ ਸਰਾਮਾ ਇਹਦੇ ਵਿੱਚ ਪੈਸਾ ਹੈਗੇ ਆ ਹੈਗੇ ਆ ਜਿਹੜੇ ਸਾਡੇ ਆ ਆ ਦੇਖੋ 3094 2एमएस ਜਿਹੜੀ ਨਵੀਂ ਆ 3094 ਹੈ ਜਣ ਕੇ ਜੋ ਪੁਰਾਣੇ ਨੂੰ ਪਤਾ ਹੋਊਗਾ ਇੱਕ ਫੋਦੀ 382 ਹੁੰਦੀ ਸੀ ਕਿੱਡੀ ਹੀ ਨਹੀਂ ਅਸੀਂ ਇਹ ਉਹ ਤੋਂ ਵੀ ਵੱਡੀ ਆ 392 ਇਹਨਾਂ ਨੇ 392 ਕੀਤੀ ਆ ਕਹਿਣ ਦਾ ਮਤਲਬ ਪੁਰਾਣੀ 392 ਫੋ ਤੇ 352 2 506 ਹੁੰਦੀ ਆ ਪੁਰਾਣੀ ਹੈ ਨਾ ਜੀ 352 362 ਬੀਐਨਐਸ ਵੀ ਧਰਾਵਾ ਹੈ ਜਿਹੜੀਆਂ ਕਿ ਸਾਰੇ ਹੀਨਿਸ ਕਰਾਈਆਂ